ਅਜੇ ਤੇ ਪ੍ਰੀਮੀਅਰ ਸਮਝੋ ਪ੍ਰੀਲਿਮਿਨਰੀ ਡਿਸਕਸ਼ਨਸ ਹੋਈਆਂ ਨੇ ਸਾਰੇ ਲੀਡਰਸ ਨਾਲ, ਸਾਰੇ ਸਾਥੀਆਂ ਨਾਲ।
ਹੂੰ
ਅਜੇ ਚੰਦ ਦਿਨ ਹੋਰ ਲੱਗਣਗੇ।
ਕੀ ਏਕਾ ਨਹੀਂ ਬਣ ਸਕਿਆ ਕਾਂਗਰਸ ਨਾਮ ਤੇ?
ਨਹੀਂ ਨਹੀਂ, ਏਕਾ ਤਾਂ ਬਿਲਕੁਲ ਨਹੀਂ। ਨਹੀਂ, ਤੁਸੀਂ ਇਹੋ ਜਿਹੇ ਸਾਡੇ ਇਹੋ ਜਿਹੇ ਸਵਾਲ ਨਾ ਕਰੋ। ਏਕਾ ਸੌ ਪਰਸੈਂਟ ਕਾਂਗਰਸ 'ਚ, ਜਦੋਂ ਰਿਜ਼ਲਟ ਆਏਗਾ ਤੁਹਾਨੂੰ ਆਪੇ ਨਜ਼ਰ ਆ ਜਾਏਗਾ।
ਹੂੰ
ਤੋ ਹੰਡਰਡ ਪਰਸੈਂਟ ਏਕਾ, ਬਟ ਸਾਰਿਆਂ ਦੀ ਸਹਿਮਤੀ ਲੈਣੀ ਪੈਣੀ।
ਪਰ ਆਮ ਆਦਮੀ ਪਾਰਟੀ ਦਾਅਵੇ ਕਰ ਰਹੀ ਕਿ ਅਸੀਂ ਮੇਅਰ ਬਣਾ ਕੇ ਦਿਖਾਵਾਂਗੇ।
ਇੱਕ ਚਲੋ ਆਮ ਆਦਮੀ ਨੂੰ ਛੱਡੋ ਜੀ, ਆਮ ਆਦਮੀ ਪਾਰਟੀ ਕੋਲ ਤੰਤਰ ਉਹਨਾਂ ਕੋਲ ਹੈ, ਯੰਤਰ ਵੀ ਉਹਨਾਂ ਕੋਲ ਹੈ।
ਹੂੰ
ਇਹ ਕੋਈ ਇਲੈਕਸ਼ਨ ਜਿੱਤ ਕੇ ਇਹਨਾਂ ਨੇ ਮੇਅਰ ਬਣਾਇਆ ਜੀ? ਪੁਲਿਸ ਪਿੱਛੇ ਡਾਹੀ ਹੈ, ਡੰਡਾ ਪਿੱਛੇ ਡਾਹਿਆ, ਪੈਸੇ ਪਿੱਛੇ ਚੁੱਕੀ ਫਿਰਦੇ ਨੇ।
ਹੂੰ ਹੂੰ
ਜਿਹੜੀ ਪਾਰਟੀ ਇਮਾਨਦਾਰੀ ਦੀਆਂ ਗੱਲਾਂ ਕਰਦੀ ਹੈ ਸੀ, ਉਹ ਟੈਚੀ ਭਰ ਨੋਟਾਂ ਤੇ ਚੁੱਕੀ ਫਿਰਦੇ ਨੇ। ਪੁਲਿਸ ਦੇ ਜਿਹੜੇ ਹੈੱਡ ਇਹਨਾਂ ਦੇ ਟੌਪ ਇੱਥੋਂ ਦੇ ਅਫਸਰ ਨੇ, ਉਹ ਲੋਕਾਂ ਨੂੰ ਡਰਾ ਰਹੇ ਤੇ ਧਮਕਾ ਰਹੇ ਨੇ।
ਨਹੀਂ, ਤੁਹਾਨੂੰ ਦੱਸਿਆ ਗਿਆ
ਮੈਂ ਤੁਹਾਨੂੰ ਮੇਰੀ ਸਾਰਾ ਕੁਝ ਦੱਸਿਆ ਸਾਨੂੰ, ਬਟ ਮੈਂ ਇੱਥੇ ਤੁਹਾਨੂੰ ਔਨ ਟੈਲੀਵਿਜ਼ਨ ਕਹਿਣ ਨੂੰ ਤਿਆਰ ਆ ਕਿ ਜਿੱਦਣ ਇਲੈਕਸ਼ਨਾਂ ਹੋਈਆਂ, ਇਹਨਾਂ ਦਾ ਤੰਤਰ, ਇਹਨਾਂ ਦਾ ਯੰਤਰ, ਇਹਨਾਂ ਦੇ ਪੈਸੇ ਸਾਰੇ ਫੇਲ ਹੋ ਜਾਣ। ਅਸੀਂ ਮੇਅਰ ਆਪਣਾ ਬਣਾ ਕੇ ਵਿਖਾਵਾਂਗੇ, ਕੰਪਲੀਟ ਏਕਤਾ, ਬਟ ਸਾਰੇ ਲੀਡਰਸ ਨੂੰ, ਸਾਰੇ ਜਿਹੜੇ ਇਲੈਕਟਿਡ ਰਿਪਰੈਜ਼ੈਂਟੇਟਿਵਸ ਨੇ ਇੱਥੇ, ਕਾਉਂਸਲਰਸ ਨੇ, ਸਾਰਿਆਂ ਨਾਲ ਗੱਲ ਕਰਨੀ ਪੈਣੀ, ਸਾਰਿਆਂ ਨਾਲ ਯੂਨੈਨਿਮਿਟੀ ਬਣਾਉਣੀ ਪੈਣੀ।
ਜੀ? ਬਿਲਕੁਲ।
ਇਹ ਡੈਮੋਕ੍ਰੈਟਿਕ ਪਾਰਟੀ ਹੈ, ਇਹ ਕਿਸੇ ਡਿਕਟੇਟਰ ਦੀ ਜਮਾਤ ਤੇ ਨਹੀਂ ਕੇਜਰੀਵਾਲ ਵਰਗੀ। ਤੂੰ ਇਸ ਗੱਲ ਕਰ, ਉਸੇ ਕੰਮ 'ਚ ਹੀ ਲੱਗੇ ਆ ਸਵੇਰ ਦੇ।
ਅੱਛਾ, ਪਰ
ਸਰ, ਕਿਹਾ ਜਾ ਰਿਹਾ ਕਿ ਕਾਂਗਰਸੀ ਕੌਂਸਲਰ ਕੁਲਦੀਪ ਸਿੰਘ ਧਾਲੀਵਾਲ ਦੇ ਨਾਲ ਵੀ ਮੁਲਾਕਾਤ ਲਗਾਤਾਰ ਕਰ ਰਹੇ ਹੈ।
ਹਾਂਜੀ,
ਸਰ, ਕਿਹਾ ਜਾ ਰਿਹਾ ਕਾਂਗਰਸੀ ਕੌਂਸਲਰ ਜਿਹੜੇ ਕੁਲਦੀਪ ਸਿੰਘ ਧਾਲੀਵਾਲ, ਜਿਹੜੇ ਕੈਬਨਿਟ ਮੰਤਰੀ, ਉਹਨਾਂ ਨਾਲ ਵੀ ਮੁਲਾਕਾਤ ਕਰਦੇ ਨਜ਼ਰ ਆਏ।
ਧਾਲੀਵਾਲ ਸਾਹਿਬ ਦਾ ਤੇ ਆਪਣਾ ਮਾਂਜਾ ਜੇ ਲੱਥੇ ਨੂੰ ਛੇ ਮਹੀਨੇ ਹੋਏ, ਉਹਦੇ ਨਾਲ ਕਿਸੇ ਨੇ ਮੀਟਿੰਗ ਕਰਾ ਕੇ ਕੀ ਕਰਨੀ?
ਅੱਛਾ, ਇੱਕ ਜਿਹੜਾ ਤੁਸੀਂ ਹੁਣੇ ਕਿਹਾ ਕਿ ਪੈਸੇ ਦਾ ਤੰਤਰ, ਕਿਆ ਕੌਂਸਲਰਾਂ ਨੂੰ ਪੈਸੇ ਦੀ ਆਫਰ ਹੋ ਰਹੀ ਹੈ?
ਇਸ ਟਾਈਮ ਪੱਚੀ ਪੱਚੀ ਲੱਖ ਦਾ ਰੇਟ ਚੱਲ ਰਿਹਾ, ਪੱਚੀ ਪੱਚੀ ਲੱਖ ਰੁਪਏ ਦਾ ਰੇਟ ਚੱਲ ਰਿਹਾ ਤੇ ਕਹਿ ਰਹੇ ਕਿ ਤੁਹਾਨੂੰ ਉੱਤੇ ਵੀ ਦਵਾਂਗੇ, ਦਵਾਂਗੇ ਉਦੋਂ ਜੋ ਵੋਟਾਂ ਪੈ ਜਾਣਗੀਆਂ।
ਅੱਛਾ ਜੀ। ਹੂੰ ਨਹੀਂ, ਖਰੀਦਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਮੈਂ ਬੋਲ ਤੇ ਪੰਜਾਬੀ ਰਿਹਾ, ਕੋਈ ਕੋਈ ਮੈਂ ਕੋਈ ਮੈਂ ਪਰਸ਼ੀਅਨ ਦੇ ਵਿੱਚ ਤੇ ਗੱਲ ਨਹੀਂ ਕਰ ਰਿਹਾ।
ਨਹੀਂ, ਪਰ ਕਿੰਨੇ ਕੁ ਕੌਂਸਲਰਾਂ ਨਾਲ ਚਲੋ ਕਿੰਨੇ ਕੌਂਸਲਰਾਂ ਨੂੰ ਨਹੀਂ ਕਿੰਨੇ ਕੁ ਕੌਂਸਲਰਾਂ ਨੂੰ ਰੀਚ ਕੀਤੀ ਉਹਨਾਂ ਨੇ ਵੈਸੇ?
ਬਹੁਤ ਸਾਰਿਆਂ ਨੂੰ ਕੀਤੀ ਹੈ, ਬਟ ਜ਼ਮੀਰ ਵਾਲੇ ਨਹੀਂ ਮੰਨੇ।
ਹੂੰ ਪਰ ਕੁਝ ਮੰਨ ਗਏ?
ਕੁਝ ਬੇਜ਼ਮੀਰੇ ਜਿਹੜੇ ਹੁੰਦੇ ਨੇ, ਕੁਝ ਕੋਈ ਬੇਜ਼ਮੀਰੇ ਹੁੰਦੇ ਨੇ, ਉਹਨਾਂ ਨਾਲ ਗੱਲਬਾਤ ਕਰ
ਬਾਜਵਾ ਸਾਹਿਬ, ਚੰਡੀਗੜ੍ਹ
ਉਹਨਾਂ ਦੀ ਗਿਣਤੀ ਕਿੰਨੀ ਕੁ ਹੈ?
ਨਹੀਂ, ਉਹ ਮੈਂ ਨਹੀਂ ਦੱਸ ਸਕਦਾ। ਮੈਂ ਤਾਂ ਤੁਹਾਨੂੰ ਇੰਨਾ ਦੱਸਿਆ, ਮੇਅਰ ਸੌ ਪਰਸੈਂਟ ਕਾਂਗਰਸ ਦਾ ਬਣੇਗਾ। ਇੱਥੇ ਕੋਈ ਖੀਰਾ, ਕੋਈ ਟਮਾਟਰ ਨਹੀਂ ਲੱਭੇਗਾ।
ਅੱਛਾ,
ਹਾਂ
ਬਾਜਵਾ ਸਾਹਿਬ, ਚੰਡੀਗੜ੍ਹ ਵਿਖੇ ਯੂਨੀਅਨ ਟੈਰੀਟਰੀ
ਕਾਰਨ ਕੀ ਹੈ? ਸਬਜ਼ੀਆਂ ਦੇ ਰੇਟ ਤੇ ਬੜੇ ਤੇਜ਼ ਨੇ।
ਹਾਂਜੀ, ਇਸੇ ਗੱਲ ਕਰ ਸਬਜ਼ੀਆਂ ਦੇ ਰੇਟ ਬਹੁਤ ਤੇਜ਼ ਨੇ, ਤਾਂ ਹੀ ਕਿਚਨ ਵਿੱਚ ਲੱਭ ਨਹੀਂ ਰਹੀਆਂ।
ਮੁੱਖ ਸਕੱਤਰ ਸਰ ਲਾ ਦਿੱਤਾ ਗਿਆ।
ਹੂੰ
ਸਰ, ਚੰਡੀਗੜ੍ਹ ਯੂਨੀਅਨ ਟੈਰੀਟਰੀ ਮੁੱਖ ਸਕੱਤਰ ਸਰ ਲਾ ਦਿੱਤਾ ਗਿਆ।
ਹਾਂ ਹਾਂਜੀ, ਉਹਦੇ ਬਾਰੇ ਵੀ ਅਸੀਂ ਬਹੁਤ ਜਲਦੀ ਗੱਲ ਕਰ ਰਹੇ ਹਾਂ। ਸਾਰਾ ਕੰਮ ਜਿਹੜਾ ਸੈਂਟਰਲ ਗਵਰਨਮੈਂਟ ਬੇਸਿਕਲੀ ਪੰਜਾਬ ਦਾ ਹੱਕ ਮਾਰ ਰਹੀ ਹੈ।
ਇਹ ਮੁੱਖ ਮੰਤਰੀ
ਜਿਹੜਾ ਬਕਾਇਦਾ ਤੌਰ ਉੱਨੀ ਸੌ ਛਿਆਹਠ ਦੇ ਵਿੱਚ ਐਗਰੀਮੈਂਟ ਹੋਇਆ ਸੀ, ਉਹਦੇ ਵਿੱਚ ਪੰਜਾਬ ਦਾ ਕੈਪੀਟਲ ਚੰਡੀਗੜ੍ਹ ਪੱਕੇ ਤੌਰ ਹੈ ਤੇ ਹਰਿਆਣੇ ਨੂੰ ਥੋੜੀ ਦੇਰ ਵਾਸਤੇ ਇਸਤੇਮਾਲ ਕਰਨ ਵਾਸਤੇ ਦਿੱਤਾ ਜਾ ਰਿਹਾ ਸੀ। ਜਿਹੜੀਆਂ ਚੇਂਜਸ ਕੀਤੀਆਂ ਨੇ ਯੂਨੀਅਨ ਹੋਮ ਮਿਨਿਸਟਰੀ ਨੇ, ਅਸੀਂ ਸਟਰੋਂਗਲੀ ਕੰਡੈਮ ਕਰ ਰਹੇ ਹਾਂ ਤੇ ਬਹੁਤ ਜਲਦੀ ਸਾਰੀ ਪਾਰਟੀ ਇਕੱਠੇ ਹੋ ਕੇ ਲੋਹੜੀ ਤੋਂ ਬਾਅਦ ਇਹਦੇ ਤੇ ਅਸੀਂ ਕੋਈ ਵੱਡਾ ਫੈਸਲਾ ਲਵਾਂਗੇ।
ਪੰਜਾਬ ਸਰਕਾਰਾਂ ਸਰ ਕਿਸ ਤਰ੍ਹਾਂ ਰੋਲ ਵੇਖਦੇ ਸਾਰੇ?
ਚੁੱਪ ਕਿਉਂ ਆ ਭਗਵੰਤ ਮਾਨ?
ਭਗਵੰਤ ਮਾਨ ਬੰਦਾ ਉਹ ਜਿਹੜੀ ਹੈ, ਉਹ ਜਿਹੜਾ ਮਜ਼ਦੂਰ ਕਿਹੜਾ ਹੁੰਦਾ ਜਿਹਦੀਆਂ ਬਾਹਾਂ ਪਿੱਛੇ ਬੰਨੀਆਂ ਹੁੰਦੀਆਂ, ਬੰਧੂ ਬੰਧੂ ਮਜ਼ਦੂਰ ਹੈ ਇਸ ਟਾਈਮ ਭਾਰਤੀ ਜਨਤਾ ਪਾਰਟੀ ਦੀ ਹੋਮ ਮਿਨਿਸਟਰੀ ਦਾ।
ਹੂੰ
ਇਹ ਬੰਧੂ ਦੀਆਂ ਲੱਤਾਂ ਬੰਨ੍ਹ ਲਈਆਂ ਕੇਜਰੀਵਾਲ ਨੇ ਤੇ ਬਾਹਾਂ ਬੰਨ੍ਹ ਲਈਆਂ ਨੇ ਹੋਮ ਮਿਨਿਸਟਰੀ ਨੇ। ਇਹ ਕੀ ਬੋਲੇਗਾ?
ਕੀ ਫਿਰ ਮੁੱਖ ਮੰਤਰੀ ਆਖਿਰਕਾਰ ਸਟੇਟ ਦਾ, ਉਹਦਾ ਬਣਦਾ ਹੈ ਬੋਲਣਾ।
ਇਹ ਮੁੱਖ ਘਾਟੇ ਦੁੱਖ ਬਹੁਤ ਹੈ।
ਹੂੰ
ਦੁੱਖ ਮੰਤਰੀ ਇਹ ਹਰ ਵਰਗ ਨੂੰ ਇਸ ਟਾਈਮ ਦੁੱਖ ਪਹੁੰਚਾਇਆ ਜਾ ਰਿਹਾ। ਸਾਰਿਆਂ ਨਾਲੋਂ ਵੱਧ ਦੁੱਖ ਤੇ ਜਿਹੜੇ ਬਾਰਡਰ ਦੇ ਜ਼ਿਲ੍ਹੇ ਨੇ ਉਹਨਾਂ 'ਚ ਹੋ ਰਿਹਾ, ਕਿਉਂਕਿ ਫਿਰੌਤੀਆਂ ਦੀਆਂ ਚਿੱਠੀਆਂ ਆ ਰਹੀਆਂ, ਟੈਲੀਫੋਨ ਆ ਰਹੇ ਨੇ, ਬੰਬ ਬਲਾਸਟ ਹੋ ਰਹੇ ਨੇ, ਕਾਰੋਬਾਰ ਕਿਸੇ ਦਾ ਚੱਲ ਨਹੀਂ ਰਿਹਾ, ਜ਼ਿੰਦਗੀ ਕਿਸੇ ਦੀ ਮਹਿਫੂਜ਼ ਨਹੀਂ। ਇਹ ਮੁੱਖ ਮੰਤਰੀ ਨਹੀਂ, ਹੁਣ ਦੁੱਖ ਮੰਤਰੀ ਰਹਿ ਗਏ।
ਅੱਛਾ, ਜੋ ਪੰਜਾਬ ਦੇ ਜੋ ਹਾਲਾਤ ਨੇ ਉਹਨੂੰ ਕਿਸ ਤਰ੍ਹਾਂ ਦੇਖ ਰਹੇ ਹੋ?
ਬਸ ਠੀਕ, ਆਓ ਜੀ।
ਕਿਉਂਕਿ ਜਿਸ ਤਰੀਕੇ ਨਾਲ ਹੁਣ ਤੁਸੀਂ ਕਹਿ ਰਹੇ ਹੋ ਖਰੀਦ ਫਰੋਖਤ ਤੱਕ ਕੌਂਸਲਰਾਂ ਦੀ ਹੋਣੀ ਸ਼ੁਰੂ ਹੋ ਗਈ ਹੈ, ਔਰ ਕਿਉਂਕਿ ਪਾਰਟੀ ਕਹਿੰਦੀ ਸੀ ਸਾਡਾ ਸਵਰਾਜ ਏਜੰਡਾ।
ਤੇ ਕਿਉਂਕਿ ਇਹ ਅੰਨਾ ਹਜ਼ਾਰ ਅੰਨਾ ਅੰਨਾ ਹਜ਼ਾਰੇ ਦੀ ਮੂਵਮੈਂਟ ਚੋਂ ਨਿਕਲੀ ਹੋਈ ਜਮਾਤ ਹੈ ਨਾ, ਕਹਿੰਦੀ ਸੀ ਅਸੀਂ ਵੱਖਰੇ ਆ, ਵੱਖਰਾ ਕੰਮ ਕਰਕੇ ਵਿਖਾ।
ਅੱਛਾ, ਮੇਅਰ ਦੇ ਨਾਮ ਦੇ ਉੱਤੇ ਕੋਈ ਸਹਿਮਤੀ ਬਣੀ ਹੈ ਜੀ? ਕੋਈ ਕਿਹੜਾ ਮੇਅਰ ਹੋਏਗਾ?
ਮੈਂ ਕਹਿੰਦਾ ਮੈਂ ਤੁਹਾਨੂੰ ਨਹੀਂ ਦੱਸਣਾ, ਸਾਰਾ ਕੁਝ ਬਾਕੀ ਹੋ ਗਿਆ। ਆਓ।